ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ Ravi ਔਰ ਆਪਣਾ ਕੰਮ ਹੈ ਜੀ ਹੋਮ ਡੈਕੋਰ ਦਾ। ਸੋ ਅਸੀਂ ਕਰਦੇ ਹਾਂ ਤੁਹਾਡੇ ਘਰ ਨੂੰ ਤਿਆਰ। ਸਵਾਗਤ ਹੈ ਤੁਹਾਡਾ ਸਾਡੀ ਇਸ ਵੀਡੀਓ ਦੇ ਵਿੱਚ। ਅੱਜ ਤੁਹਾਨੂੰ ਦੱਸਦੇ ਹਾਂ, ਅਸੀਂ ਇੱਕ ਨਵੀਂ ਸਾਈਟ ਤੇ ਕੰਮ ਲਾਇਆ, ਲਗਭਗ ਪੂਰੇ ਘਰ ਦਾ ਕੰਮ ਹੈ, ਆਲਮੋਸਟ ਰੈਡੀ ਹੈ। ਸੋ ਤੁਹਾਨੂੰ ਦਿਖਾਉਂਦੇ ਹਾਂ ਇਹਦੇ ਵਿੱਚ ਅਸੀਂ ਕਿਆ ਕਿਆ ਕਰਕੇ ਦੇ ਰਹੇ। ਸ਼ੁਰੂਆਤ ਕਰਦੇ ਹਾਂ ਜੀ। ਇਹ ਰੂਮ ਹੈ, ਮਤਲਬ ਕਿ ਕਾਫੀ ਬੜਾ ਰੂਮ ਹੈ ਇਹ। ਲਗਭਗ ਇਹਦਾ ਜਿਹੜਾ ਸਾਈਜ਼ ਹੈ, ਇਸ ਸਾਈਡ ਨੂੰ ਇੱਕੀ ਫੁੱਟ ਹੈ ਤੇ ਇਸ ਸਾਈਡ ਨੂੰ ਬਾਰਾਂ ਫੁੱਟ ਹੈ। ਸੋ ਇਹਦੇ ਵਿੱਚ ਅਸੀਂ ਆਹ ਬੈੱਡ ਦੀ ਥਾਂ ਬਣਾਤੀ, ਬੈੱਡ ਦੀ ਬੈਕ ਵਾਲ ਕਰਤੀ ਤਿਆਰ ਤੇ ਸਾਹਮਣੇ ਕਰ ਰਹੇ ਆ ਜੀ L C D panel ਤਿਆਰ ਅਸੀਂ। ਸੋ ਇਸੇ ਤਰ੍ਹਾਂ ਇੱਧਰਲੀ ਸਾਈਡ ਆ ਗਈ ਸਾਡੀ ਲੋਬੀ। ਲੋਬੀ ਦੇ ਵਿੱਚ ਪੂਰਾ ਤੁਸੀਂ ਚੈੱਕ ਕਰ ਸਕਦੇ ਛੱਤ ਔਰ ਕੰਧਾਂ ਨੂੰ। ਸੋ ਕੰਧਾਂ ਦੇ ਉੱਪਰ ਅਸੀਂ ਕੁਝ ਕੁ ਡਿਜ਼ਾਈਨ ਤਿਆਰ ਕਰੇ। ਸੋ ਇੱਥੇ ਕੁਝ ਵੀ ਤੁਸੀਂ ਘਰ ਦੇ ਵਿੱਚ ਜੋ ਵੀ ਤੁਹਾਡਾ ਡੈਕੋਰੇਸ਼ਨ ਵਾਸਤੇ ਸਮਾਨ ਵਗੈਰਾ ਛੋਟਾ ਮੋਟਾ ਉਹ ਰੱਖ ਸਕਦੇ। ਇਹਦੇ ਉੱਪਰ ਜ਼ਿਆਦਾ ਵਜ਼ਨ ਨਹੀਂ ਪਾ ਸਕਦੇ ਕਿਉਂਕਿ P V C ਇੰਨੀ ਜ਼ਿਆਦਾ ਹੈਵੀ ਨਹੀਂ ਹੁੰਦੀ। ਸੋ ਲੱਕੜ ਦੇ ਵਾਂਗੂ ਮਜ਼ਬੂਤ ਨਹੀਂ ਹੁੰਦੀ, ਪਰ ਹਾਂ ਹਲਕੇ ਫੁਲਕੇ ਡਿਜ਼ਾਈਨਿੰਗ ਵਾਸਤੇ ਅਸੀਂ ਇਹ ਦੀਵਾਰਾਂ ਤੇ ਤਿਆਰ ਕਰਦੇ। ਸੋ ਇੱਧਰਲੀ ਸਾਈਡ ਅਲੱਗ ਪੋਰਸ਼ਨ ਆ ਗਿਆ ਜੀ, ਇਹ ਤਿਆਰ ਕਰਿਆ ਤੇ ਇੱਧਰਲੀ ਸਾਈਡ ਆ ਗਈ ਲੋਬੀ ਦੀ ਮੇਨ ਐਂਟਰੈਂਸ। ਠੀਕ ਹੈ ਜੀ, ਇਹਦੇ ਵਿੱਚ ਅਸੀਂ ਇੱਕ ਝੂਮਰ ਪਾਇਆ, ਦੋ ਜਾਲੀਆਂ ਬਣਾਤੀਆਂ। ਬਾਕੀ ਇਹਨਾਂ ਦੇ ਵਿੱਚ ਵੀ ਲਾਈਟਿੰਗ ਕੀਤੀ ਹੈ ਪ੍ਰੋਪਰ। ਲਾਈਟਿੰਗ ਅਗਰ ਤੁਸੀਂ ਦੇਖਣੀ ਹੈ ਤਾਂ ਰੀਲ ਤੁਹਾਨੂੰ ਮਿਲ ਜੂਗੀ ਇੰਸਟਾ ਦੇ ਉੱਪਰ। ਬਾਕੀ ਇਹਨਾਂ ਦੇ ਕਨੈਕਸ਼ਨ ਵਗੈਰਾ ਹਲੇ ਹੋ ਰਹੇ। ਇੱਧਰਲੀ ਸਾਈਡ ਬਣਾਈ ਜੀ ਅਸੀਂ ਇੱਕ ਆਰਚ, ਆਰਚ ਫਲੂਟਡ ਪੈਨਲ ਦੀ ਮੈਕਸਿਮਮ ਅਸੀਂ ਕਰਦੇ ਹੀ ਹੈ ਤਿਆਰ। ਸੋ ਇਹਦੇ ਵਿੱਚ ਲਾਤਾ ਜੀ ਕਲਰ ਅਸੀਂ ਆਈਸ ਬਲੂ। ਇਹ ਤੁਸੀਂ ਚੈੱਕ ਕਰ ਸਕਦੇ ਕਿੱਦਾਂ ਲੱਗ ਰਿਹਾ। ਬਾਕੀ ਸਾਡਾ ਇੱਕ ਇੱਧਰ ਬੈੱਡਰੂਮ ਆ ਗਿਆ, ਇੱਧਰ ਵੀ ਬਣਾਇਆ L C D panel, ਇਹਦਾ ਥੋੜ੍ਹਾ ਜਿਹਾ ਕੰਮ ਬਾਕੀ ਹੈ ਜੀ। ਬਾਕੀ ਆ ਕਰਤੀ ਬੈੱਡ ਦੀ ਬੈਕ ਵਾਲ ਤਿਆਰ, ਇਹਦੇ ਵਿੱਚ ਲਾਤੀਆਂ ਪ੍ਰੋਫਾਈਲਾਂ ਵਗੈਰਾ, ਐਨ ਵਧੀਆ ਰੂਮ ਤਿਆਰ ਕਰਕੇ ਦੇ ਦਿੱਤਾ। ਬਾਕੀ ਤੁਹਾਨੂੰ ਬਾਲ ਕੇ ਦੱਸਦੇ ਹਾਂ ਜੀ। ਸੋ ਇਹ ਤੁਸੀਂ ਚੈੱਕ ਕਰ ਸਕਦੇ ਜੀ। ਲਓ ਜੀ, ਦੱਸੋ ਫਿਰ ਤੁਹਾਨੂੰ ਇਹ ਰੂਮ ਕਿੱਦਾਂ ਦਾ ਲੱਗਿਆ। ਇਹਦੇ ਵਿੱਚ ਜਿਹੜਾ ਕਲਰ ਥੀਮ ਰੱਖਿਆ, ਉਹ ਰੱਖਿਆ ਸੀ ਵਰਮ ਵਾਈਟ। ਜਿਹੜੀਆਂ ਆਹ ਪ੍ਰੋਫਾਈਲ ਲਾਈਟਾਂ ਇਹ ਰੱਖੀਆਂ ਜੀ ਅਸੀਂ ਨੈਚੁਰਲ ਵਾਈਟ ਕਲਰ ਦੀਆਂ। ਸੋ ਬਾਕੀ ਇੱਧਰਲੀ ਸਾਈਡ ਅਸੀਂ ਲਾਈਟਿੰਗ ਦਾ ਵਰਕ ਕਰਿਆ, ਉੱਪਰ ਲਾਤੇ ਚਾਰ ਲੈਂਪ ਤੇ ਬਾਕੀ ਜਿੰਨਾ ਵੀ ਵਰਕ ਤੁਸੀਂ ਦੇਖ ਰਹੇ ਹੋ ਇਹ ਆਲਮੋਸਟ ਸਾਡੇ ਵੱਲੋਂ ਹੀ ਤਿਆਰ ਕੀਤਾ ਗਿਆ ਜੀ। ਇਹਦੇ ਵਿੱਚ ਲਾਈਟਿੰਗ ਤੋਂ ਲੈ ਕੇ ਜਿੰਨਾ ਵੀ ਮਟੀਰੀਅਲ ਹੈ, ਲੇਬਰ ਹੈ, ਹਰ ਇੱਕ ਚੀਜ਼ ਦਾ ਖਰਚਾ ਜਿਹੜਾ ਹੈ ਉਹ ਅਸੀਂ ਖੁਦ ਕਰਿਆ ਜੀ। ਬਾਕੀ ਇਸ ਤੋਂ ਇਲਾਵਾ ਅਸੀਂ ਹੋਰ ਵੀ ਕਾਫੀ ਕੰਮ ਕਰਿਆ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ ਜੀ। ਇੱਕ ਰੂਮ ਹੋ ਗਿਆ ਜੀ ਇੱਧਰਲੀ ਸਾਈਡ ਤਿਆਰ। ਇਹ ਵੀ ਰੂਮ ਘੈਂਟ ਤਿਆਰ ਹੋਇਆ ਜੀ।
ਇੱਕ ਵਾਰੀ ਦੇਖੋ ਜੀ ਤੁਸੀਂ, ਜਿਹੜੀ ਬੈੱਡ ਦੀ ਬੈਕ ਸਾਈਡ ਲਾਈ, ਇੱਥੇ ਆਪਾਂ ਲਾਈ ਹੈ ਬਲੈਕ ਮਾਰਬਲ ਦੀ ਕਿਊਬੀ। ਬਾਕੀ ਇਹ ਫਲੂਟਡ ਪੈਨਲ ਹੈ ਜੀ। ਕਲਰ ਥੀਮ ਲਗਭਗ ਸੇਮ ਹੈ, ਬਸ ਇੱਥੇ ਜਿਹੜਾ ਜਾਲੀਆਂ ਦੇ ਵਿੱਚ ਕਲਰ ਯੂਜ਼ ਕਰਿਆ ਉਹ ਕਰਿਆ ਜੀ ਅਸੀਂ ਆਈਸ ਬਲੂ। ਇੱਕ ਲੈਂਪ ਸਾਡਾ ਖਰਾਬ ਹੋ ਗਿਆ, ਉਹ ਅਸੀਂ ਛੇਤੀ ਚੇਂਜ ਕਰ ਦੇਵਾਂਗੇ। ਬਾਕੀ ਹੁਣ ਜ਼ਿਆਦਾਤਰ ਜਿਹੜੇ ਭਰਾ ਏ ਸਾਡੇ, ਉਹ ਇਹਨਾਂ ਦਾ ਖਰਚਾ ਪੁੱਛਦੇ ਵੀ ਕਿੰਨਾ ਕੁ ਖਰਚਾ ਆ ਜਾਂਦਾ। ਸੋ ਮਤਲਬ ਕਿ ਇਹ ਕਾਫੀ ਬੜਾ ਪੋਰਸ਼ਨ ਹੈ, ਕਾਫੀ ਬੜਾ ਕਮਰਾ ਘਰ ਹੈ ਇਹਦਾ। ਲਗਭਗ ਇੱਥੇ ਜਿਹੜੇ ਰੂਮ ਹੈ ਉਹ ਪੰਜ ਤੋਂ ਛੇ ਰੂਮ ਹੈ, ਪੰਜ ਤੋਂ ਛੇ ਰੂਮ ਤਿਆਰ ਕਰੇ ਅਸੀਂ ਇੱਥੇ। ਤੇ ਲੋਬੀ ਵੀ ਤੁਸੀਂ ਦੇਖ ਸਕਦੇ, ਲੋਬੀ ਦਾ ਵੀ ਕਾਫੀ ਬੜਾ ਸਾਈਜ਼ ਹੈ। ਇੱਧਰ ਮੰਦਰ ਆ ਗਏ ਜੀ, ਮੰਦਰ ਦੇ ਵਿੱਚ ਵੀ ਕੰਮ ਕਰਿਆ, ਕਿਚਨ ਦੇ ਵਿੱਚ ਹਰ ਸਾਈਡ 'ਤੇ ਕੰਮ ਕਰਿਆ ਅਸੀਂ। ਸੋ ਇਹਦੇ ਵਿੱਚ ਖਰਚਾ ਵੀ ਕਾਫੀ ਮੋਟਾ ਆ ਜਾਂਦਾ। ਸੋ ਇੱਕ ਵਾਰੀ ਇੱਧਰ ਤੇ ਤੁਹਾਨੂੰ ਚੈੱਕ ਕਰਾਉਂਦੇ ਲੋਬੀ ਦਾ ਵਿਊ, ਐਂਟਰੀ ਇਹ ਦੇਖ ਲਓ ਜੀ। ਇੱਧਰਲੀ ਸਾਈਡ ਬਾਕਸ ਆ ਗਏ ਤੁਹਾਡੇ, ਤੇ ਆਹ ਚੈੱਕ ਕਰੋ ਜੀ। ਇੱਧਰ ਆ ਜਾਣਾ ਜੀ ਸਾਡਾ ਵਾਸ਼ ਬੇਸਿਨ ਏਰੀਆ, ਉਹਦੇ ਵਿੱਚ ਲਾਤੇ ਅਸੀਂ ਫਲੂਟਡ। ਬਾਕੀ ਇੱਧਰ ਕਿਚਨ 'ਚ ਵੀ ਕੰਮ ਕਰਿਆ। ਆਏ ਜੀ ਡਰਾਇੰਗ ਰੂਮ, ਬੈਠਕ, ਇਹਦੇ ਵਿੱਚ ਲਾਈਟਿੰਗ ਦਾ, ਬਾਕੀ ਜਾਲੀਆਂ ਜੂਲੀਆਂ ਰਹਿ ਗਈਆਂ ਪਾਣੀ ਨੂੰ, ਥੋੜ੍ਹਾ ਬਹੁਤਾ ਲਾਈਟਿੰਗ ਦਾ ਵਰਕ ਰਹਿ ਗਿਆ। ਆਹ ਦੇਖੋ ਜੀ ਲੀਫ, ਇਹ ਲੀਫ ਲਾਈ ਅਸੀਂ ਮੋਲਡਿੰਗ ਦੇ ਵਿੱਚ, ਮੋਲਡਿੰਗ ਅਸੀਂ ਆਪੇ ਲਾਈ ਹੈ ਖੁਦ। ਇਹਦੀ ਤੁਸੀਂ ਰੀਲ ਵੀ ਚੈੱਕ ਕਰ ਸਕਦੇ ਹੋ ਇੰਸਟਾ 'ਤੇ। ਬਾਕੀ ਤੁਹਾਡੇ ਇੱਥੇ ਆ ਜਾਣੀ ਜੀ ਸੋਫੇ, ਤੇ ਇੱਧਰਲੀ ਸਾਈਡ ਆ ਜਾਣਾ ਐਲ ਸੀ ਡੀ ਪੈਨਲ। ਇਹ ਤੁਸੀਂ ਜ਼ਰੂਰ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਿਆ ਡਰਾਇੰਗ ਰੂਮ। ਇਹ ਬਣਾਇਆ ਪ੍ਰੋਪਰ ਘੈਂਟ ਜੀ। ਯੂ ਵੀ ਵੀ ਦੇਖ ਸਕਦੇ ਤੁਸੀਂ, ਪੂਰੀ ਲਾਈ ਐਨ ਪ੍ਰੀਮੀਅਮ ਕਲਰ ਦੀ, ਘੈਂਟ ਲੱਗ ਰਿਹਾ ਪੂਰਾ ਕੰਮ ਜੀ, ਐਨ ਵਧੀਆ ਲੱਗ ਰਿਹਾ ਡਰਾਇੰਗ ਰੂਮ, ਪੂਰਾ ਪ੍ਰਭਾਵ ਪਾਊਗਾ ਅਗਰ ਤੁਸੀਂ ਵੀ ਆਪਣੇ ਘਰ ਦੇ ਵਿੱਚ ਕੁਝ ਇੱਦਾਂ ਦਾ ਕੰਮ ਕਰਵਾਉਂਦੇ। ਬਾਕੀ ਤੁਹਾਨੂੰ ਸਾਡਾ ਕੰਮ ਕਿਵੇਂ ਦਾ ਲੱਗਿਆ ਇਹ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਤੁਸੀਂ ਵੀ ਆਪਣੇ ਘਰ ਦੇ ਵਿੱਚ ਕੁਝ ਇੱਦਾਂ ਦਾ ਕੰਮ ਕਰਵਾਉਣਾ ਚਾਹੁੰਦੇ ਹੋ, ਆਪਣਾ ਰੂਮ ਤਿਆਰ ਕਰਵਾਉਣਾ ਚਾਹੁੰਦੇ ਹੋ, ਸਾਡੇ ਨਾਲ ਕੰਟੈਕਟ ਕਰ ਸਕਦੇ ਜੀ। ਇਹ ਲੈਂਪ ਲੱਗ ਜਾਣੇ ਜੀ ਸਾਡੇ ਇੱਧਰਲੀ ਸਾਈਡ, ਸਾਹਮਣੇ ਅੰਕਲ ਜੀ ਲਾ ਰਹੇ। ਬਾਕੀ ਇਹ ਡਿਜ਼ਾਈਨ ਹੈ ਜੀ, ਘੈਂਟ ਹੋ ਗਿਆ ਕੰਮ ਪੂਰਾ। ਐਵੇਂ ਦੇ ਹੋਰ ਕੰਮ ਦੇਖਣ ਲਈ ਸਾਡੇ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਸਬਸਕ੍ਰਾਈਬ
ਸ਼ੱਕਰਪਾਰਾ।
ਨਹੀਂ ਜੀ, ਐਵੇਂ ਦੇ ਹੋਰ ਕੰਮ ਦੇਖਣ ਲਈ ਸਾਡੇ ਪੇਜ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮੇਨ ਗੱਲ ਮੇਨ ਗੱਲ ਕਿ ਇਹ ਸਾਰੇ ਕੰਮ ਦੇ ਵਿੱਚ ਖਰਚਾ ਕਿੰਨਾ ਆਇਆ। ਜੇ ਇਸ ਘਰ ਦੀ ਗੱਲ ਕਰ ਲਈਏ ਤਾਂ ਲਗਭਗ ਬਿਨਾਂ ਬਿਜਲੀ ਤੋਂ ਇੱਥੇ ਜਿਹੜਾ ਖਰਚਾ ਆਇਆ ਲਗਭਗ ਸਾਢੇ ਤਿੰਨ ਦੇ ਆਸ-ਪਾਸ ਆ ਗਿਆ, ਸਾਢੇ ਤਿੰਨ ਲੱਖ, ਜਿਹਦੇ ਵਿੱਚ ਅਸੀਂ P V C ਦਾ ਕੰਮ ਕਰਕੇ ਦਿੱਤਾ। ਇਹਦੇ ਵਿੱਚ ਲਾਈਟਿੰਗ ਦਾ ਖਰਚਾ ਅਲੱਗ ਹੈ, ਠੀਕ ਹੈ ਜੀ, ਬਿਨਾਂ ਲਾਈਟਿੰਗ ਤੋਂ ਹੈ ਇਹ। ਮਤਲਬ ਕਿ ਲੇਬਰ, ਮਟੀਰੀਅਲ, ਬਾਕੀ ਟਰਾਂਸਪੋਰਟ ਦਾ ਜਿੰਨਾ ਵੀ ਆਉਣ ਜਾਣ ਦਾ ਖਰਚਾ ਹੁੰਦਾ, ਉਹ ਸਾਰਾ ਕੁਝ ਸਾਡਾ ਇਨਕਲੂਡ ਹੈ। ਸੋ ਕਿਵੇਂ ਦਾ ਲੱਗਿਆ ਇਹ ਕੰਮ? ਇਹਦੇ ਵਿੱਚ ਦੋ ਰੂਮ ਨਹੀਂ, ਤਿੰਨ ਰੂਮ, ਇੱਕ ਡਰਾਇੰਗ ਰੂਮ ਤੇ ਇੱਕ ਹੋਰ ਰੂਮ ਹੈ, ਕਿਚਨ, ਮੰਦਰ ਤੇ ਲੋਬੀ, ਇਹ ਸਾਰਾ ਕੰਮ ਇਨਕਲੂਡ ਹੈ ਜਿਹਦੇ ਵਿੱਚ ਅਸੀਂ ਇਹ ਸਾਰਾ ਕੁਝ ਕਰਕੇ ਦਿੱਤਾ। ਬਾਕੀ ਤੁਸੀਂ ਸਾਡੇ ਤੋਂ ਕੰਮ ਕਰਵਾਉਂਦੇ ਹੋ, ਕਿੱਥੋਂ ਤੁਸੀਂ ਹੋ, ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਸੋ ਐਵੇਂ ਦੇ ਹੋਰ ਕੰਮ ਦੇਖਣ ਲਈ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। Thank you so much for watching.